ਓਏ ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ।
ਭੀਮ ਬਾਬੇ ਦੀ ਮਿਹਰ ਦੇ ਨਾਲ ਫਿੱਟ ਹੈ। ਕੈਨੇਡਾ ਦੀ ਧਰਤੀ ਉਡੀਕਦੀ ਇਹਨਾਂ ਮੱਲਾਂ ਨੂੰ। ਨਦੌਰ ਵਾਲਾ ਨਿੱਕਾ 5000 ਵਾਲੀ ਦੂਜੀ ਹੈ। ਆ ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000, 5000, ਇੱਕੋ ਟੀਮ ਲਈ ਖੇਡੇ। ਇੱਧਰ ਦੇਖਦੇ ਆ ਏ।
ਓਏ ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ, ਇਹ 700 ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੌਰ ਵਾਲਾ ਮੇਰੇ ਮਿੱਤਰੋ, ਬਾਜੂ ਉਸਤਾਦ ਮਾਨ ਕਰਦਾ ਹੈ, ਬੱਲੋ ਮਾਨ ਕਰਦਾ ਹੈ, ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ। ਇਹਨੂੰ ਰੋਕੋ ਜੇ ਰੋਕ ਸਕਦੇ ਹੋ ਤਾਂ, ਕਿਉਂਕਿ ਸ਼ੀਲੂ ਵੀ ਇੱਕੋ ਟੀਮ ਲਈ ਖੇਡਿਆ, ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ ਲਈ, ਤੇ ਆ ਵੀ ਨੌਜਵਾਨ ਉਸੇ ਟੀਮ ਲਈ ਖੇਡਿਆ। ਤਾਰੀ ਟਰੰਗੇ ਦੀ ਟੀਮ ਬਣਦੀ ਹੈ ਵੱਡੇ ਪੱਧਰ ਤੇ, ਤੀਰਥ ਅਠਵਾਲ ਦੀ।
ਵੱਡੀ ਟੀਮ ਬਣਦੀ ਹੈ ਬੇ ਪਲੰਟੀ ਆਫ ਨਿਊਜ਼ੀਲੈਂਡ, ਉਸ ਟੀਮ ਦਾ ਵੱਡਾ ਹਿੱਸਾ ਇਹ ਨਦੌਰ ਪਿੰਡ ਦਾ ਨਿੱਕਾ ਬੱਲੇ ਬੱਲੇ ਕਰਾਈ ਜਾ ਰਿਹਾ ਹੈ।
ਕਰ ਫੂਕੇ ਨੇ ਸਦਾ ਸਿਆਣਿਆਂ ਨੇ, ਅੱਗ ਲੱਗੀ ਨਹੀਂ ਕਦੇ ਜਵਾਕ ਕੋਲੋਂ, ਲਹੂ ਡੁੱਲ੍ਹਿਆ ਜ਼ੁਲਮ ਦੀ ਅੱਤ ਵੇਖੀ, ਜਦੋਂ ਵਿਛੜਿਆ ਪੰਜਾਬ ਪੰਜਾਬ ਕੋਲੋਂ। ਮੱਖਣ ਬਡਾੜਾ ਅੱਜ ਵੀ ਬੜਾ ਰੋਂਦਾ ਤੇ ਜੀਤਾ ਵਿਛੜ ਕੇ ਬੇਲੀ ਮੁਸਤਾਕ ਕੋਲੋਂ। ਨਿੱਕੇ ਦੀ ਰੇਡ ਤੇ ਚੱਬੇ ਵਾਲਾ ਰਮਨ।
ਨਦੌਰ ਵਾਲਾ ਨਿੱਕਾ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਜ਼ਾਦ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਹੈ। ਤਰਨਤਾਰਨ ਸਾਹਿਬ ਤੋਂ ਜਿੰਨੇ ਵੀ ਕੌਂਸਲਰ ਸਾਹਿਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ। ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ, ਤਾੜਾ ਮਾਰੋ, ਤਾੜਾ ਘਰੇ ਲੈ ਕੇ ਤਾੜਾ, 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ।
ਨਦੌਰ ਵਾਲਾ ਨੱਚਦਾ ਆਉਂਦਾ ਹੈ, ਨਿੱਕਾ ਨਦੌਰ, ਇਧਰ ਦਬੁਰਜੀ ਵਾਲਾ।
ਨਿੱਕਾ ਆ ਗਿਆ ਚੱਬੇ ਵਾਲਾ, ਵੇਖ
ਲਾ ਯਾਰ। ਨਿੱਕੇ ਦੀ 5000 ਵਾਲੀ ਪਹਿਲੀ ਪੈ ਗਈ ਹੈ। ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000 ਲੱਗਿਆ ਆਇਆ। ਬਹੁਤ ਪ੍ਰਮੋਟਰ ਹੈ। ਗੁਰਦਿੱਤਾ ਕਹਿੰਦਾ ਨੀਟੂ ਕੰਗ ਜੋ ਕਰ ਗਿਆ, ਉਹ ਕੋਈ ਕੋਈ ਕਰਦਾ ਹੈ। ਜੋ ਨੀਟੂ ਕੰਗ ਕਰਦਾ ਹੈ, ਗੁਰਦਿੱਤਾ ਕਹਿੰਦਾ ਉਹ ਕੋਈ ਕੋਈ ਕਰਦਾ ਹੈ। ਉਹ ਨੀਟੂ ਕੰਗ ਯਾਰਾਂ ਦਾ ਯਾਰ। 5000 ਵਾਲੀ ਪਹਿਲੀ ਪਾ ਕੇ ਨਦੌਰ ਵਾਲਾ ਨਿੱਕਾ ਚਲਿਆ ਗਿਆ ਹੈ।
ਜੇ ਨਹੀਂ ਨਿਭਾ ਸਕਦੇ, ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ,
ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ, ਨਾ ਲਾਓ ਕਿਸੇ ਨਾਲ ਯਾਰੀ। ਲੈ ਵੀ ਜਗਜੀਤ ਫੌਜੀ, ਧੰਨਵਾਦ ਆ ਬਹੁਤ ਵੱਡਾ ਵੱਡੇ ਭਰਾ ਦਾ, ਬਹੁਤ ਵੱਡੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ ਪੁੱਜਦੇ ਕਰ ਗਿਆ ਹੈ। ਬਹੁਤ ਵੱਡਾ।
ਇਹ 700 ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੌਰ ਵਾਲਾ ਮੇਰੇ ਮਿੱਤਰੋ, ਬਾਜੂ ਉਸਤਾਦ ਮਾਨ ਕਰਦਾ ਹੈ, ਬੱਲੋ ਮਾਨ ਕਰਦਾ ਹੈ, ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ। ਇਹਨੂੰ ਰੋਕੋ ਜੇ ਰੋਕ ਸਕਦੇ ਹੋ ਤਾਂ, ਕਿਉਂਕਿ ਸ਼ੀਲੂ ਵੀ ਇੱਕੋ ਟੀਮ ਲਈ ਖੇਡਿਆ ਬੇਓਂ ਪਲਾਂਟੀ ਨਿਊਜ਼ੀਲੈਂਡ ਦੇ ਲਈ, ਤੇ ਆ ਵੀ ਨੌਜਵਾਨ ਉਸੇ ਟੀਮ ਲਈ ਖੇਡਿਆ। ਤਾਰੀ ਟਰੰਗੇ ਦੀ ਟੀਮ ਬਣਦੀ ਹੈ ਵੱਡੇ ਪੱਧਰ ਤੇ ਤੀਰਥ ਅਠਵਾਲ ਦੀ।
ਵੱਡੀ ਟੀਮ ਬਣਦੀ ਹੈ ਬੇ ਪਲੰਟੀ ਆਫ ਨਿਊਜ਼ੀਲੈਂਡ, ਉਸ ਟੀਮ ਦਾ ਵੱਡਾ ਹਿੱਸਾ ਇਹ ਨਦੋਰ ਪਿੰਡ ਦਾ ਨਿੱਕਾ ਬੱਲੇ ਬੱਲੇ ਕਰਾਈ ਜਾ ਰਿਹਾ ਹੈ।
ਕਰ ਫੂਕੇ ਨੇ ਸਦਾ ਸਿਆਣਿਆਂ ਨੇ, ਅੱਗ ਲੱਗੀ ਨਹੀਂ ਕਦੇ ਜਵਾਕ ਕੋਲੋਂ, ਲਹੂ ਡੁੱਲਿਆ ਜ਼ੁਲਮ ਦੀ ਅੱਤ ਵੇਖੀ ਜਦੋਂ ਵਿਛੜਿਆ ਪੰਜਾਬ ਪੰਜਾਬ ਕੋਲੋਂ। ਮੱਖਣ ਬੜਾੜਾ ਅੱਜ ਵੀ ਬੜਾ ਰੋਂਦਾ ਤੇ ਜੀਤਾ ਵਿਛੜ ਕੇ ਬੇਲੀ ਮੁਸਤਾਕ ਕੋਲੋਂ। ਨਿੱਕੇ ਦੀ ਰੇਡ ਤੇ ਚੱਬੇ ਵਾਲਾ ਰਮਨ।
ਨਦੋਰ ਵਾਲਾ ਨਿੱਕਾ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਜ਼ਾਦ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਹੈ। ਤਰਨਤਾਰਨ ਸਾਹਿਬ ਤੋਂ ਜਿੰਨੇ ਵੀ ਕੌਂਸਲਰ ਸਾਹਿਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ। ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ ਤਾੜਾ ਮਾਰੋ, ਤਾੜਾ ਕਰਨ ਲੈ ਕੇ ਤਾੜਾ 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ।
ਨਦੋਰ ਵਾਲਾ ਨੱਚਦਾ ਆਉਂਦਾ ਹੈ ਨਿੱਕਾ ਨਦੋਰ, ਇਧਰ ਦਬੁਰਜੀ ਵਾਲਾ।
ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ ਨਿੱਕੇ ਦੀ 5000 ਵਾਲੀ ਪਹਿਲੀ ਪੈ ਗਈ ਹੈ। ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000 ਲੱਗਿਆ ਆਇਆ। ਬਹੁਤ ਪ੍ਰਮੋਟਰ ਹੈ ਗੁਰਦਿੱਤਾ, ਕਹਿੰਦਾ ਨੀਟੂ ਕੰਗ ਜੋ ਕਰ ਗਿਆ ਉਹ ਕੋਈ ਕੋਈ ਕਰਦਾ ਹੈ, ਜੋ ਨੀਟੂ ਕੰਗ ਕਰਦਾ ਹੈ। ਗੁਰਦਿੱਤਾ ਕਹਿੰਦਾ ਉਹ ਕੋਈ ਕੋਈ ਕਰਦਾ ਹੈ, ਉਹ ਨੀਟੂ ਕੰਗ ਯਾਰਾਂ ਦਾ ਯਾਰ। 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ ਹੈ। ਭੀਮ ਬਾਬੇ ਦੀ ਮਿਹਰ ਦੇ ਨਾਲ ਫਿੱਟ ਹੈ। ਕੈਨੇਡਾ ਦੀ ਧਰਤੀ ਉਡੀਕਦੀ ਇਹਨਾਂ ਮੱਲਾਂ ਨੂੰ। ਨਦੋਰ ਵਾਲਾ ਨਿੱਕਾ 5000 ਵਾਲੀ ਦੂਜੀ ਹੈ। ਆ ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000, 5000, ਇੱਕੋ ਟੀਮ ਲਈ ਖੇਡੇ। ਇੱਧਰ ਦੇਖਦੇ ਆ ਏ
ਓਏ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ, ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ
ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਲੈ ਵੀ ਜਗਜੀਤ ਫੌਜੀ, ਧੰਨਵਾਦ ਆ ਬਹੁਤ ਵੱਡਾ ਵੱਡੇ ਭਰਾ ਦਾ, ਬਹੁਤ ਵੱਡੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ ਪੁੱਜਦੇ ਕਰ ਗਿਆ ਹੈ। ਬਹੁਤ ਵੱਡਾ।
ਇਹ 700 ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੋਰ ਵਾਲਾ ਮੇਰੇ ਮਿੱਤਰੋ, ਬਾਜੂ ਉਸਤਾਦ ਮਾਨ ਕਰਦਾ ਹੈ, ਬੱਲੋ ਮਾਨ ਕਰਦਾ ਹੈ, ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ। ਇਹਨੂੰ ਰੋਕੋ ਜੇ ਰੋਕ ਸਕਦੇ ਹੋ ਤਾਂ, ਕਿਉਂਕਿ ਸ਼ੀਲੂ ਵੀ ਇੱਕੋ ਟੀਮ ਲਈ ਖੇਡਿਆ ਬੇਓਂ ਪਲਾਂਟੀ ਨਿਊਜ਼ੀਲੈਂਡ ਦੇ ਲਈ, ਤੇ ਆ ਵੀ ਨੌਜਵਾਨ ਉਸੇ ਟੀਮ ਲਈ ਖੇਡਿਆ। ਤਾਰੀ ਟਰੰਗੇ ਦੀ ਟੀਮ ਬਣਦੀ ਹੈ ਵੱਡੇ ਪੱਧਰ ਤੇ ਤੀਰਥ ਅਠਵਾਲ ਦੀ।
ਵੱਡੀ ਟੀਮ ਬਣਦੀ ਹੈ ਬੇ ਪਲੰਟੀ ਆਫ ਨਿਊਜ਼ੀਲੈਂਡ, ਉਸ ਟੀਮ ਦਾ ਵੱਡਾ ਹਿੱਸਾ ਇਹ ਨਦੋਰ ਪਿੰਡ ਦਾ ਨਿੱਕਾ ਬੱਲੇ ਬੱਲੇ ਕਰਾਈ ਜਾ ਰਿਹਾ ਹੈ।
ਕਰ ਫੂਕੇ ਨੇ ਸਦਾ ਸਿਆਣਿਆਂ ਨੇ, ਅੱਗ ਲੱਗੀ ਨਹੀਂ ਕਦੇ ਜਵਾਕ ਕੋਲੋਂ, ਲਹੂ ਡੁੱਲਿਆ ਜ਼ੁਲਮ ਦੀ ਅੱਤ ਵੇਖੀ ਜਦੋਂ ਵਿਛੜਿਆ ਪੰਜਾਬ ਪੰਜਾਬ ਕੋਲੋਂ। ਮੱਖਣ ਬੜਾੜਾ ਅੱਜ ਵੀ ਬੜਾ ਰੋਂਦਾ ਤੇ ਜੀਤਾ ਵਿਛੜ ਕੇ ਬੇਲੀ ਮੁਸਤਾਕ ਕੋਲੋਂ। ਨਿੱਕੇ ਦੀ ਰੇਡ ਤੇ ਚੱਬੇ ਵਾਲਾ ਰਮਨ।
ਨਦੋਰ ਵਾਲਾ ਨਿੱਕਾ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਜ਼ਾਦ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਹੈ। ਤਰਨਤਾਰਨ ਸਾਹਿਬ ਤੋਂ ਜਿੰਨੇ ਵੀ ਕੌਂਸਲਰ ਸਾਹਿਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ। ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰਾਂ ਲਈ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ, ਤਾੜਾ ਮਾਰੋ, ਤਾੜਾ ਘਰੇ ਲੈ ਕੇ ਤਾੜਾ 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ।
ਨਦੋਰ ਵਾਲਾ ਨੱਚਦਾ ਆਉਂਦਾ ਹੈ ਨਿੱਕਾ ਨਦੋਰ, ਇਧਰ ਦਬੁਰਜੀ ਵਾਲਾ।
ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ ਨਿੱਕੇ ਦੀ 5000 ਵਾਲੀ ਪਹਿਲੀ ਪੈ ਗਈ ਹੈ। ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000 ਲੱਗਿਆ ਆਇਆ। ਬਹੁਤ ਪ੍ਰਮੋਟਰ ਹੈ ਗੁਰਦਿੱਤਾ, ਕਹਿੰਦਾ ਨੀਟੂ ਕੰਗ ਜੋ ਕਰ ਗਿਆ ਉਹ ਕੋਈ ਕੋਈ ਕਰਦਾ ਹੈ। ਜੋ ਨੀਟੂ ਕੰਗ ਕਰਦਾ ਹੈ, ਗੁਰਦਿੱਤਾ ਕਹਿੰਦਾ ਉਹ ਕੋਈ ਕੋਈ ਕਰਦਾ ਹੈ। ਉਹ ਨੀਟੂ ਕੰਗ ਯਾਰਾਂ ਦਾ ਯਾਰ। 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ ਹੈ। ਭੀਮ ਬਾਬੇ ਦੀ ਮਿਹਰ ਦੇ ਨਾਲ ਫਿੱਟ ਹੈ। ਕੈਨੇਡਾ ਦੀ ਧਰਤੀ ਉਡੀਕਦੀ ਇਹਨਾਂ ਮੱਲਾਂ ਨੂੰ। ਨਦੋਰ ਵਾਲਾ ਨਿੱਕਾ 5000 ਵਾਲੀ ਦੂਜੀ ਹੈ। ਆ ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000, 5000, ਇੱਕੋ ਟੀਮ ਲਈ ਖੇਡੇ। ਇੱਧਰ ਦੇਖਦੇ ਆ ਏ
ਓਏ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ, ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ
ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਲੈ ਵੀ ਜਗਜੀਤ ਫੌਜੀ, ਧੰਨਵਾਦ ਆ ਬਹੁਤ ਵੱਡਾ ਵੱਡੇ ਭਰਾ ਦਾ, ਬਹੁਤ ਵੱਡੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ ਪੁੱਜਦੇ ਕਰ ਗਿਆ ਹੈ। ਬਹੁਤ ਵੱਡਾ।
ਇਹ 700 ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੋਰ ਵਾਲਾ ਮੇਰੇ ਮਿੱਤਰੋ, ਬਾਜੂ ਉਸਤਾਦ ਮਾਨ ਕਰਦਾ ਹੈ, ਬੱਲੋ ਮਾਨ ਕਰਦਾ ਹੈ, ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ। ਇਹਨੂੰ ਰੋਕੋ ਜੇ ਰੋਕ ਸਕਦੇ ਹੋ ਤਾਂ, ਕਿਉਂਕਿ ਸ਼ੀਲੂ ਵੀ ਇੱਕੋ ਟੀਮ ਲਈ ਖੇਡਿਆ ਬੇਓਂ ਪਲਾਂਟੀ ਨਿਊਜ਼ੀਲੈਂਡ ਦੇ ਲਈ, ਤੇ ਆ ਵੀ ਨੌਜਵਾਨ ਉਸੇ ਟੀਮ ਲਈ ਖੇਡਿਆ। ਤਾਰੀ ਟਰੰਗੇ ਦੀ ਟੀਮ ਬਣਦੀ ਹੈ ਵੱਡੇ ਪੱਧਰ ਤੇ ਤੀਰਥ ਅਠਵਾਲ ਦੀ।
ਵੱਡੀ ਟੀਮ ਬਣਦੀ ਹੈ ਬੇ ਪਲੰਟੀ ਆਫ ਨਿਊਜ਼ੀਲੈਂਡ, ਉਸ ਟੀਮ ਦਾ ਵੱਡਾ ਹਿੱਸਾ ਇਹ ਨਦੋਰ ਪਿੰਡ ਦਾ ਨਿੱਕਾ ਬੱਲੇ ਬੱਲੇ ਕਰਾਈ ਜਾ ਰਿਹਾ ਹੈ।
ਕਰ ਫੂਕੇ ਨੇ ਸਦਾ ਸਿਆਣਿਆਂ ਨੇ, ਅੱਗ ਲੱਗੀ ਨਹੀਂ ਕਦੇ ਜਵਾਕ ਕੋਲੋਂ, ਲਹੂ ਡੁੱਲ੍ਹਿਆ ਜ਼ੁਲਮ ਦੀ ਅੱਤ ਵੇਖੀ, ਜਦੋਂ ਵਿਛੜਿਆ ਪੰਜਾਬ ਪੰਜਾਬ ਕੋਲੋਂ। ਮੱਖਣ ਬਡਾੜਾ ਅੱਜ ਵੀ ਬੜਾ ਰੋਂਦਾ ਤੇ ਜੀਤਾ ਵਿਛੜ ਕੇ ਬੇਲੀ ਮੁਸਤਾਕ ਕੋਲੋਂ। ਨਿੱਕੇ ਦੀ ਰੇਡ ਤੇ ਚੱਬੇ ਵਾਲਾ ਰਮਨ।
ਨਦੋਰ ਵਾਲਾ ਨਿੱਕਾ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਜ਼ਾਦ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਹੈ। ਤਰਨਤਾਰਨ ਸਾਹਿਬ ਤੋਂ ਜਿੰਨੇ ਵੀ ਕੌਂਸਲਰ ਸਾਹਿਬ ਆਏ ਹੈ, ਮਨੋਜ ਅਗਨੀਹੋਤਰੀ, ਸਨਮ ਸ਼ਰਮਾ, ਸਤਿੰਦਰਜੀਤ ਸੋਨੂ, ਹਰਜਿੰਦਰ ਸਿੰਘ ਘੁੱਗੀ, ਕੌਂਸਲਰ ਜਸਪ੍ਰੀਤ ਸਿੰਘ। ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ, ਤਾੜਾ ਮਾਰੋ, ਤਾੜਾ ਘਰੇ ਲੈ ਕੇ ਤਾੜਾ, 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ।
ਨਦੋਰ ਵਾਲਾ ਨੱਚਦਾ ਆਉਂਦਾ ਹੈ ਨਿੱਕਾ ਨਦੋਰ, ਇਧਰ ਦਬੁਰਜੀ ਵਾਲਾ।
ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ ਨਿੱਕੇ ਦੀ 5000 ਵਾਲੀ ਪਹਿਲੀ ਪੈ ਗਈ ਹੈ। ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, 5000 ਲੱਗਿਆ ਆਇਆ। ਬਹੁਤ ਪ੍ਰਮੋਟਰ ਹੈ ਗੁਰਦਿੱਤਾ, ਕਹਿੰਦਾ ਨੀਟੂ ਕੰਗ ਜੋ ਕਰ ਗਿਆ ਉਹ ਕੋਈ ਕੋਈ ਕਰਦਾ ਹੈ, ਜੋ ਨੀਟੂ ਕੰਗ ਕਰਦਾ ਹੈ। ਗੁਰਦਿੱਤਾ ਕਹਿੰਦਾ ਉਹ ਕੋਈ ਕੋਈ ਕਰਦਾ ਹੈ, ਉਹ ਨੀਟੂ ਕੰਗ ਯਾਰਾਂ ਦਾ ਯਾਰ। 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ ਹੈ।